ਅਕਾਲ ਪੁਰਖ waheguru ਜੀ ਨੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ, ਜਿੱਥੇ ਲੱਖਾਂ ਹੀ ਭੈਣਾਂ, ਲੱਖਾਂ ਹੀ ਮਾਵਾਂ, ਲੱਖਾਂ ਹੀ ਜਿੱਥੇ ਸਾਡੀਆਂ ਧੀਆਂ ਵਰਗੀਆਂ ਛੋਟੀਆਂ ਬੱਚੀਆਂ ਜਿਹੜੀਆਂ ਸਾਨੂੰ ਆਪਣਾ ਸਮਝਦੇ ਨੇ, ਜਾਂ ਸਾਡੇ ਸਮਾਜ ਨੇ ਇਹ ਕਹਿ ਕੇ ਇਹਨਾਂ ਨੂੰ ਦੁਤਕਾਰਤਾ ਸੀ ਵੀ ਇਹ ਸਾਡਾ ਕੁਝ ਨਹੀਂ ਲੱਗਦੀਆਂ, ਅੱਜ ਇਹ ਮੇਰੀਆਂ ਭੈਣਾਂ ਸੁਪਨਿਆਂ ਦੇ ਘਰ ਦਾ ਮਾਣ ਨੇ, ਸਾਡੇ ਘਰ ਦਾ ਸ਼ਿੰਗਾਰ ਨੇ। ਫਿਰ ਸਾਰੀ ਦੁਨੀਆ ਦੀ ਪਰਵਾਹ ਨਹੀਂ ਹੁੰਦੀ ਜਦੋਂ ਭਰਾ ਨਾਲ ਖੜੋ ਜਾਂਦਾ। ਕਿਆ ਬਾਤ ਹੈ। Thank you ਭੈਣੇ। ਬਸ ਸਾਨੂੰ ਬਾਬਾ ਜੀ ਹਿੰਮਤ ਬਖਸ਼ਣ, ਅਸੀਂ ਆਪਣੀਆਂ ਭੈਣਾਂ ਦੇ ਨਾਲ ਖੜੀਏ ਤੇ ਸਾਡੀਆਂ ਭੈਣਾਂ ਨੂੰ ਵੀ waheguru ਹਿੰਮਤ ਬਖਸ਼ਣ ਵੀ ਉਹ ਇਦਾਂ ਦੇ ਭਰਾਵਾਂ ਦੇ ਨਾਲ ਖੜਨ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸੁਪਨਿਆਂ ਦੇ ਘਰ ਦੀਆਂ ਮੇਰੀਆਂ ਇਹ ਭੈਣਾਂ ਸਾਡੇ ਨਾਲ ਐਜ ਏ ਵਲੰਟੀਅਰ ਸੇਵਾ ਕਰਵਾਉਂਦੀਆਂ, ਚਾਹੇ thank you ਭੈਣੇ, ਚਾਹੇ ਸੰਡੇ ਆ, ਚਾਹੇ ਮੰਡੇ ਆ, ਚਾਹੇ ਠੰਡ ਆ, ਚਾਹੇ ਗਰਮੀ ਆ, ਹਰ ਤਰੀਕ ਹਰ ਦਿਨ ਇਹ ਭੈਣਾਂ ਸਾਡੇ ਨਾਲ ਸੇਵਾ ਕਰਵਾਉਂਦੀਆਂ। ਇੰਨੇ ਕ੍ਰਿਟੀਕਲ ਪੇਸ਼ੈਂਟ ਆ ਜਾਂਦੇ ਆ ਕਈ ਵਾਰ ਸਾਡੇ ਕੋਲੇ, ਕਿਸੇ ਦੇ ਕੀੜੇ ਪਏ ਆ, ਕੋਈ ਮਾਰਦਾ ਕੁੱਟਦਾ, ਕੋਈ ਗੰਦੀਆਂ ਗਾਲਾਂ ਕੱਢ ਰਿਹਾ ਹੁੰਦਾ, ਪਰ ਇਹ ਸਾਡੀਆਂ ਭੈਣਾਂ ਹਮੇਸ਼ਾ ਉਹਨਾਂ ਨੂੰ ਹੱਸ ਕੇ ਸੁਣਦੀਆਂ। ਕਿੰਨਾ ਸੋਹਣਾ ਲਿਖ ਕੇ ਲੈ ਕੇ ਆਈ ਆ ਨਵਦੀਪ ਭੈਣ। ਮੇਰੀ ਭੈਣ ਭਰਾਵਾਂ ਨੂੰ ਜਿੱਥੇ ਰੱਬ ਵਾਂਗ ਸਮਝਦੀਆਂ ਹੋਣ ਤੇ ਉੱਥੇ ਰੱਬ ਵਰਗੀਆਂ ਇਹ ਭੈਣਾਂ ਦੀਆਂ ਅਸੀਂ ਨਜ਼ਰਾਂ 'ਚ ਇੱਕ ਚੰਗੇ ਇਨਸਾਨ ਬਣ ਸਕੀਏ, ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ। ਬਹੁਤ ਬਹੁਤ ਸ਼ੁਕਰੀਆ ਭੈਣ। ਇੱਕ ਸਪੈਸ਼ਲ ਰੱਖੜੀ, ਇਦਾਂ ਦਰਵਾਜ਼ਾ ਖੁੱਲਦਾ, ਇਦਾਂ ਵਿੱਚੋਂ ਭੈਣ ਭਰਾ ਨਿਕਲਦੇ ਆ ਦੋਨੇ। ਇਹ ਰੱਖੜੀ ਦਾ ਦਿਨ ਬੜਾ ਇੱਕ ਪਵਿੱਤਰ ਰਿਸ਼ਤਾ, ਪਵਿੱਤਰ ਦਿਨ, ਜਿਹੜਾ ਭੈਣ ਨੂੰ ਭਰਾ ਇੱਕ ਦੂਸਰੇ ਦੇ ਨਾਲ ਆਪਣੇ ਇਸ ਰਿਸ਼ਤੇ ਦਾ ਇਜ਼ਹਾਰ ਕਰਦਾ। ਦਿਵਿਆ ਜਿਉਂਦੀ ਵਸਦੀ ਰਹੇ ਪੁੱਤ, ਮਹਾਰਾਜ ਤੈਨੂੰ ਤਾਕਤ ਬਖਸ਼ਣ, ਖਾਸ ਸ਼ਕਤੀ ਬਖਸ਼ਣ, ਤੂੰ ਇਦਾਂ ਹੀ ਸੇਵਾ ਕਰਦੀ ਰਹੇ ਮੇਰੀ ਛੋਟੀ ਭੈਣ।
ਧੰਨਵਾਦ ਭੈਣੇ, ਜਿਉਂਦੀ ਵਸਦੀ ਰਹਿ, waheguru ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। Thank you Sharmila ਭੈਣੇ। ਹੋਰ ਦਮਨ ਭੈਣੇ ਠੀਕ ਆ ਤੂੰ? ਚਲੋ ਆਪਾਂ ਪਹਿਲੇ ਵਾਰ ਰਕਸ਼ਾ ਬੰਧਨ ਤੇ ਇਕੱਠੇ ਹੋਏ ਆ। ਮੈਂ ਤਾਂ ਅਰਦਾਸ ਕਰਦਾ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਤੈਨੂੰ ਹਿੰਮਤ ਬਖਸ਼ਣ, ਤੂੰ ਸਾਡੇ ਨਾਲ ਰਲ ਕੇ ਇੱਦਾਂ ਹੀ ਸੇਵਾ ਕਰਵਾਵੇਂ ਤੇ ਇਹਨਾਂ ਲੋੜਵੰਦ ਬੱਚਿਆਂ ਦੀ, ਬੀਬੀਆਂ ਦੀ ਚੰਗੀ ਸੇਵਾ ਕਰ ਸਕੇ। ਬਹੁਤ ਸ਼ੁਕਰੀਆ ਭੈਣੇ, thank you. ਸ਼ੁਕਰੀਆ ਭੈਣ, ਬਹੁਤ ਬਹੁਤ ਸ਼ੁਕਰੀਆ, thank you ਭੈਣੇ, ਜਿਉਂਦੀ ਵਸਦੀ ਰਹਿ ਤੂੰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਮੇਰੀਆਂ ਭੈਣਾਂ, ਇਹ ਸਾਡੀ ਪ੍ਰਗਿਆ ਭੈਣ ਆ, ਇਹ ਸਾਡੀ ਸ਼ਾਜੀਆ ਭੈਣ ਆ, ਇਹ ਸਾਡੀ ਕਮਲ ਭੈਣ ਆ, ਇਹ ਸ਼ਿਵਸ਼ਾਲਾ ਭੈਣ ਆ, ਇਹ ਸਾਡੀ ਨੈਣਾ ਭੈਣ ਆ। ਇਹਨਾਂ ਸਾਰੀਆਂ ਭੈਣਾਂ ਵੱਲੋਂ ਰਲ ਕੇ ਸੁਨੀਤਾ ਨੇ ਵੀ ਬਹੁਤ ਸੋਹਣੀ ਰੱਖੜੀ ਬਣਾਈ ਆ। ਇਹ ਸਾਰੀਆਂ ਨੇ ਰਲ ਕੇ ਇਹ ਆਪਣੇ ਹੱਥਾਂ ਨਾਲ ਬਣਾਈਆਂ ਰੱਖੜੀਆਂ। ਇਹਨਾਂ ਦੀ ਟੀਚਰ ਆ ਜਿਹੜੀ ਖੁਸ਼ੀ ਭੈਣ ਸਾਡੀ, ਕੋਈ ਨਾ, ਤੇ ਉਹ ਇਹਨਾਂ ਨੂੰ ਸਿਖਾਉਂਦੀ ਆ ਐਮਬਰਾਇਡਰੀ, ਕਢਾਈ ਦਾ, ਇਦਾਂ ਦੇ ਕੰਮ।
ਮੈਂ ਜੀ ਲੱਕੜੀ ਬਣਾ
ਉਹਦਾ ਵੀ ਬਹੁਤ ਧੰਨਵਾਦ। ਸਾਡੇ ਜਦੋਂ ਬਰਥਡੇ ਸੀ ਪਿੱਛੇ, ਜਦੋਂ ਇਹਨੇ ਭੈਣ ਨੇ ਬਹੁਤ ਸੋਹਣੀਆਂ ਤਸਵੀਰਾਂ ਬਣਾ ਕੇ ਦਿੱਤੀਆਂ, ਕਮਲ ਨੇ ਵੀ, ਸਾਰੀਆਂ ਨੇ ਰਲ ਕੇ। ਤੇ ਅੱਜ ਦੇਖੋ ਸਾਡੇ ਰੱਬ ਰੂਪੀ ਬਾਈ ਜੀ ਕਿੰਨੀਆਂ ਸੋਹਣੀਆਂ ਰੱਖੜੀਆਂ ਬਣਾਈਆਂ ਆਪਣੇ ਹੱਥਾਂ ਨਾਲ, ਹੱਥਾਂ ਨਾਲ ਬੁਣ ਬੁਣ ਕੇ, ਜਿਨ੍ਹਾਂ ਨੂੰ ਆਪਣੇ ਆਪ ਦੀ ਵੀ ਸੋਝੀ ਨਹੀਂ ਸੀ। ਸ਼ਾਜੀਆ ਭੈਣ ਨੇ ਕਰੀਬ ਪੰਜ ਛੇ ਮਹੀਨਿਆਂ ਬਾਅਦ ਆਪਣਾ ਨਾਮ ਦੱਸਿਆ ਸੀ ਵੀ ਮੈਂ ਕੌਣ ਆ। ਅੱਜ ਮੇਰੀ ਭੈਣ ਬਿਲਕੁਲ ਠੀਕ ਆ। ਪ੍ਰਗਿਆ ਭੈਣ ਜਿਸ ਦਿਨ ਮਿਲੇ ਸੀ ਬਹੁਤ ਮਾੜੇ ਹਾਲਾਤਾਂ 'ਚ ਸੀ, ਅੱਜ ਮੇਰੀ ਭੈਣ ਬਿਲਕੁਲ ਠੀਕ ਆ। ਕਮਲ ਭੈਣ ਜਦੋਂ ਆਪਣੀ ਛੋਟੀ ਭੈਣ ਨੂੰ ਨਾਲ ਲੈ ਕੇ ਸੰਦੀਪ ਨੂੰ ਇੱਥੇ ਆਈ ਸੀ, ਕੀ ਹਾਲਾਤ ਸੀ, ਅੱਜ ਬਿਲਕੁਲ ਠੀਕ ਆ। ਸੁਨੀਤਾ ਭੈਣ ਸਾਡੀ ਆਪਣੀ ਮੰਮੀ ਨੂੰ ਅੱਖਾਂ ਤੋਂ ਬਲਾਈਂਡ ਸ਼ੀਲਾ ਮਾਤਾ ਨੂੰ ਲੈ ਕੇ ਜਦੋਂ ਇੱਥੇ ਆਈ ਸੀ, ਅੱਜ ਬਿਲਕੁਲ ਠੀਕ ਆ।
ਮੈਂ ਜੀ ਲੱਕੜੀ ਬਣਾ।
ਸ਼ਿਵਸ਼ਾਲਾ ਭੈਣ ਜਦੋਂ ਸਾਡੇ ਕੋਲ ਮਨਵਾੜ ਤੋਂ, ਮਹਾਰਾਸ਼ਟਰ ਤੋਂ ਆਈ ਸੀ, ਅੱਜ ਬਿਲਕੁਲ ਠੀਕ ਆ ਭੈਣ। ਜਗਦੀਪ ਭੈਣ ਮੇਰੀ ਬਿਲਕੁਲ ਠੀਕ ਆ, ਮਾਲੇ ਪਿੰਡ ਤੋਂ ਜਦੋਂ ਲੈ ਕੇ ਆਈ ਸੀ। ਨੈਣਾ ਭੈਣ, ਇੱਕ ਮਿੰਟ ਭੈਣ ਬੰਦ, ਬਿਲਕੁਲ ਠੀਕ ਆ ਨੈਣਾ ਭੈਣ ਵੀ ਜਦੋਂ ਲੁਧਿਆਣੇ ਵੇਰਕਾ ਪਲਾਂਟ ਦੇ ਨਹਿਰ ਦੇ ਪੁਲ ਤੋਂ ਲੈ ਕੇ ਆਏ ਸੀ, ਜਿੱਥੇ ਦਿਨ ਰਾਤ ਭੈਣ ਤੇ ਤਸ਼ੱਦਦ ਹੋ ਰਿਹਾ ਸੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। लहरों से डर कर नौका पार नहीं होती, कोशिश करने वालों की कभी हार नहीं होती, कोशिश करने वालों की कभी हार नहीं होती। नन्ही चींटी जब दाना लेकर चलती है, चलती दीवारों पर सौ बार फिसलती है। मन का विश्वास रगों में साहस भरता है, चढ़कर गिरना गिरकर चढ़ना न अखरता है।
आखिर उसकी मेहनत बेकार नहीं होती। कोशिश करने वालों की कभी हार नहीं होती। कोशिश करने वालों की कभी हार नहीं होती, हार नहीं होती। कोशिश करने वालों की कभी हार नहीं होती।
Waheguru ਜੀ ਕਾ ਖਾਲਸਾ।
सा waheguru ਜੀ ਕੀ ਫਤਿਹ।
Thank you Navdeep ਭੈਣੇ, ਖੜ ਜਾ ਇੱਥੇ ਤੂੰ ਵੀ। ਇਹ ਮੇਰੀਆਂ ਭੈਣਾਂ ਨੇ ਜਿਹੜੀ ਕਵਿਤਾ ਹਾਂ ਤੇਰੇ ਬੰਨ ਲਿਆ, ਮੈਂ ਤੇਰੇ ਬੰਨ ਦਿੰਦਾ। ਜੱਸੀ ਭੈਣ ਕਹਿੰਦੀ ਪਾਪਾ ਆ ਮੇਰੇ ਬੰਨ ਦੇ ਤੂੰ, ਲੈ ਮੈਂ ਬੰਨ ਦਿੰਦਾ ਜੱਸੀ ਭੈਣ ਦੇ। ਤੇ ਇਹਨਾਂ ਭੈਣਾਂ ਨੇ ਜਿਹੜੀ ਕਵਿਤਾ ਸੁਣਾਈ ਹੈ ਨਾ, ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਵਾਕਈ ਜੇ ਆਪਾਂ ਕੋਸ਼ਿਸ਼ ਕਰਦੇ ਰਹੀਏ ਤਾਂ ਉਹ ਪਰਮਾਤਮਾ ਜ਼ਰੂਰ ਫਲ ਲਾਉਂਦੇ ਨੇ, ਉਹ ਜ਼ਰੂਰ ਭਾਗ ਲਾਉਂਦੇ ਨੇ। ਦੇਰ ਆ ਪਰ ਅੰਧੇਰ ਨਹੀਂ ਹੈਗਾ ਉਹਦੇ ਘਰ। ਅੱਜ ਮੇਰੀਆਂ ਭੈਣਾਂ ਬਿਲਕੁਲ ਠੀਕ ਹੋ ਗਈਆਂ। ਜਿੱਥੇ ਇਹਨਾਂ ਦੇ ਆਪਣਿਆਂ ਨੇ ਜਾਂ ਸਾਡੇ ਸਮਾਜ ਨੇ ਇਹ ਕਹਿ ਕੇ ਇਹਨਾਂ ਨੂੰ ਦੁਤਕਾਰਤਾ ਸੀ ਵੀ ਇਹ ਸਾਡਾ ਕੁਛ ਨਹੀਂ ਲੱਗਦੀਆਂ, ਅੱਜ ਇਹ ਮੇਰੀਆਂ ਭੈਣਾਂ ਸੁਪਨਿਆਂ ਦੇ ਘਰ ਦਾ ਮਾਣ ਨੇ, ਸਾਡੇ ਘਰ ਦਾ ਸ਼ਿੰਗਾਰ ਨੇ। ਮੇਰੀਆਂ ਇਹਨਾਂ ਭੈਣਾਂ ਨੂੰ waheguru ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ। ਜਿੱਥੇ ਲਖੀਆ ਮਾਂ ਦੀ ਅੱਖਾਂ ਦੀ ਲਾਈਟ ਵੀ ਹੈ ਨਹੀਂ ਸੀ, ਅੱਖਾਂ ਤੋਂ ਅੰਨੀ ਸੀ, ਅੱਜ waheguru ਨੇ ਦੋਨੇ ਅੱਖਾਂ ਦੀ ਰੋਸ਼ਨੀ ਵਾਪਸ ਦੇ।
ਇਹ ਚੋਂ ਕੱਢ ਕੇ ਦੋ ਬਾਈ ਜੀ,
ਜਿੱਥੇ ਰੋਸ਼ਨੀ ਮੇਰੀ ਧੀ ਬੰਦ ਰੱਖੜੀ ਤੂੰ ਵੀ
ਇਹ ਚੋਂ ਕੱਢ ਕੇ ਦੋ ਬਾਈ ਜੀ, ਚ ਬੰਨਾਂਗੇ।
ਹਾਂ, ਇਹ ਚੋਂ ਕੱਢ ਕੇ ਬੰਨੋ ਪੁੱਤ ਫਿਰ। ਲਓ ਬਈ, ਹੱਥ ਨਾਲ ਬਣਾਈਆਂ ਹੋਈਆਂ ਰੱਖੜੀਆਂ ਕੱਢੋ। ਇੱਥੇ ਆ ਜੱਸੀ, ਇੱਥੇ ਆ ਜਾ ਪੁੱਤ। ਇਹ ਮੇਰੀ ਧੀ ਰੋਸ਼ਨੀ ਆ ਨਾ ਜਿਹੜੀ, ਇਹ ਸਾਡੇ ਸੁਪਨਿਆਂ ਦੇ ਘਰ ਦੀ ਵਿਦਿਆਰਥਣ ਆ, ਪੜ੍ਹਨ ਲੱਗ ਗਈ ਹੁਣ ਸਕੂਲੇ ਆ ਨਾ ਰੋਸ਼ਨੀ। ਪੜ੍ਹ ਕੇ ਕੀ ਬਣਨਾ ਤੂੰ? ਡਾਕਟਰ ਬਣਨਾ ਰੋਸ਼ਨੀ ਨੇ, ਮੇਰੀ ਧੀ
ਕੈਂਚੀ, ਕੈਂਚੀ, ਕੈਂਚੀ।
कैची तो है मेरे पास,
ਨੇ। ਅਰਦਾਸ ਕਰਿਓ ਮੇਰੀ ਧੀ ਵਾਸਤੇ, ਸੱਚੀ ਹੀ ਡਾਕਟਰ ਬਣ ਜਾਵੇ ਇਹ, ਸੱਚੀ ਹੀ ਇਹ ਡਾਕਟਰੀ ਲਾਈਨ ਦੇ ਵਿੱਚ ਚਲੀ ਜਾਵੇ ਮੇਰੀ। ਡਾਕਟਰ ਬਣਨਾ ਹੈ। ਕੌਣ ਬੋਲਤਾ ਹੈ? ਮੈਮ ਕਹਿੰਤੀ ਹੈ। ਬਣੇਗੀ ਡਾਕਟਰ, ਪੱਕਾ ਬਣੇਗੀ ਮੇਰੀ ਭੈਣ। ਪਲੀਜ਼ ਇੱਕ ਅਰਦਾਸ ਕਰਿਓ ਮੇਰੀ ਭੈਣ ਵਾਸਤੇ, ਬਹੁਤ ਦੁੱਖ ਦੇਖਿਆ ਨੇ। ਬਸ ਇਹਦੇ ਬੱਚੇ ਪੜ੍ਹ ਲਿਖ ਕੇ ਚੰਗੇ ਅਫਸਰ ਬਣ ਜਾਣ, ਇਹਦੇ ਸਿਰ ਤੇ ਨਾ ਭੈਣੇ ਨਾ ਭਰਾਵਾਂ ਦੇ ਨਹੀਂ, ਇਹਨੂੰ ਸਿਰ ਤੇ ਛੱਤ ਮਿਲ ਜਾਵੇ, ਇਹ ਆਪਣੇ ਬੱਚਿਆਂ ਨੂੰ ਲੈ ਕੇ ਆਲਣੇ ਦੇ ਵਿੱਚ ਬੈਠਣ ਜੋਗੀ ਹੋ ਜਾਵੇ।
जोड़ा गया लेकिन तोड़ने में
ਅਰਦਾਸ ਕਰਿਓ ਮੇਰੀ ਭੈਣ ਸੰਗੀਤਾ ਵਾਸਤੇ। ਇਹਦਾ ਬੇਟਾ ਕੁਨਾਲ, ਇਹਦੀ ਬੇਟੀ ਤਾਨੀਆ, ਤਿੰਨੋਂ ਹੀ ਸਾਡੇ ਪਰਿਵਾਰ ਦੇ ਮੈਂਬਰ। ਕੁਲਦੀਪ ਗੁਰੇ ਤਕੜੀ ਹੈ ਭਾਈ, ਜਿਉਂਦੀ ਵਸਦੀ। ਇਹ ਭੈਣ ਮੇਰੀ ਹਰਪ੍ਰੀਤ ਕੌਰ ਬਰਨਾਲੇ, ਆ ਫੜਾ ਦੇ ਮੈਨੂੰ, ਕੋਈ ਨਾ ਬਾਅਦ ਚ ਲੈ ਲਈ ਮੇਰੇ ਤੋਂ। ਬਰਨਾਲੇ ਬੱਸ ਅੱਡੇ ਤੋਂ ਭੈਣ ਨੂੰ ਲੈ ਕੇ ਆਏ ਸੀ ਤੇ ਅੱਜ ਮੇਰੀ ਭੈਣ ਹਰਪ੍ਰੀਤ ਕੌਰ ਆਪਦੇ ਭਰਾ ਦੇ ਰੱਖੜੀ ਬੰਨ੍ਹ ਰਹੀ ਹੈ। ਜਮਾਂ ਠੀਕ ਹੋ ਗਈ ਹੈ ਮੇਰੀ ਛੋਟੀ ਭੈਣ। ਆ ਲੈ ਲੈ, ਜਿਉਂਦੀ ਵਸਦੀ ਰਹਿ। ਸ਼ਿਵਾਨੀ ਭੈਣ ਵੀ ਸਾਡੀ ਨੌ ਦਸ ਸਾਲਾਂ ਤੋਂ ਘਰੇ ਨਾਨੀ ਨੇ ਸੰਗਲ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ ਇਹਨੂੰ। ਦੇਹਰਾਦੂਨ ਤੋਂ ਆਈ ਸੀ ਮੇਰੀ ਭੈਣ। ਦੇਹਰਾਦੂਨ ਤੋਂ? ਤੂੰ ਠੀਕ ਆ ਹੁਣ? ਨਾਨੀ ਕਿੱਥੇ ਤੇਰੀ? ਨਾਨੀ ਹਸਪਤਾਲ ਗਈ ਹੈ ਨਾ। ਇਹ ਰੇਨੂ ਭੈਣ ਰੋਪੜ ਸ਼ਹਿਰ ਤੋਂ ਲੈ ਕੇ ਆਏ ਸੀ ਭੈਣ ਨੂੰ। ਅੱਜ ਮੇਰੀ ਭੈਣ ਦੇ ਹਾਲਾਤ ਕੁਝ ਲਫ਼ਜ਼ ਬੋਲਣ ਨੂੰ ਬਚੇ ਹੀ ਨਹੀਂ, ਜਾਣੀ ਕਿ ਕੀ ਬੋਲੀਏ। Thank you ਭੈਣੇ, thank you. ਆਹ ਨਿੱਕੀਆਂ ਨਿੱਕੀਆਂ ਸਾਡੀਆਂ ਧੀਆਂ, ਨਿੱਕੇ ਨਿੱਕੇ ਸਾਡੇ ਬੱਚੇ, ਸਾਡੇ ਪੁੱਤ, ਸਾਡੇ ਸੁਪਨਿਆਂ ਦੇ ਘਰ ਵਿੱਚ ਇਹ ਰਿਸ਼ਤਿਆਂ ਦੀ ਇੱਕ ਫੁਲਵਾੜੀ, ਇਹ ਫੁੱਲਾਂ ਦੀ ਇੱਕ ਫੁਲਵਾੜੀ ਮਹਿਕ ਰਹੀ ਆ। ਇਹਨਾਂ ਫੁਲਵਾੜੀਆਂ ਦੇ ਵਿੱਚ ਉੱਗਦੇ ਇਹ ਫੁੱਲ, ਇਹਨਾਂ ਫੁੱਲਾਂ ਦੇ ਵਿੱਚੋਂ ਆਉਂਦੀ ਹੋਈ ਇਹ ਮਹਿਕ ਆਉਣ ਵਾਲੇ ਸਮੇਂ 'ਚ ਵੀ ਸਾਡੇ ਸੁਪਨਿਆਂ ਦੇ ਘਰ ਨੂੰ ਰੁਸ਼ਨਾਉਂਦੀ ਰਵੇ। ਜਦੋਂ ਇਹਨਾਂ ਬੱਚੀਆਂ ਦੇ, ਇਹਨਾਂ ਨਿੱਕੇ ਨਿੱਕੇ ਬੱਚਿਆਂ ਦੇ, ਇਹਨਾਂ ਸਾਡੇ ਧੀਆਂ ਪੁੱਤਾਂ ਦੇ ਦੇ ਜੀਵਨ ਨੂੰ ਬਦਲਦਾ ਦੇਖਦੇ ਹਾਂ, ਜਦੋਂ ਇਹ ਨਿੱਕੇ ਨਿੱਕੇ ਸੀਗੇ, ਇਹ ਹੁਣ ਵੱਡੇ ਹੋ ਕੇ ਵੱਡੀਆਂ ਕਲਾਸਾਂ ਦੇ ਵਿੱਚ, ਖੇਡਾਂ ਦੇ ਵਿੱਚ, ਪੜ੍ਹਾਈ ਦੇ ਵਿੱਚ ਮਾਰ ਕੇ ਮਾਰਦਿਆਂ ਨੂੰ ਦੇਖਦੇ ਹਾਂ। ਜਦੋਂ ਇਹਨਾਂ ਦੇ ਸਕੂਲੇ ਜਾਂਦੇ ਹਾਂ, ਪੇਰੈਂਟਸ ਮੀਟਿੰਗ ਦੇ ਵਿੱਚ ਜਾਂ ਇਹਨਾਂ ਦੇ ਰਿਜ਼ਲਟ ਲੈਣ ਵਾਸਤੇ, ਤਾਂ ਬੜਾ ਫਕਰ ਹੁੰਦਾ, ਬੜਾ ਮਾਣ ਮਹਿਸੂਸ ਹੁੰਦਾ ਵੀ ਅਸੀਂ ਇਹਨਾਂ ਧੀਆਂ ਦੇ ਬਾਪ ਆ। ਅਸੀਂ ਇਹਨਾਂ ਬੱਚਿਆਂ ਦੇ ਮਾਂ-ਬਾਪ ਦਾ ਕਿਰਦਾਰ ਅਦਾ ਕਰ ਰਹੇ ਹਾਂ। ਉਹ ਅਕਾਲ ਪੁਰਖ waheguru ਜੀ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ ਸਾਡੇ ਤੇ, ਜਿਹੜਾ ਇਹਨਾਂ ਧੀਆਂ ਦੇ ਸਿਰ ਤੇ ਹੱਥ ਰੱਖਣ ਦਾ ਸਾਨੂੰ ਬਲ ਬਖਸ਼ਿਆ ਵਾ। ਇਹਨਾਂ ਨਿੱਕੀਆਂ ਨਿੱਕੀਆਂ ਜਾਨਾਂ ਨੂੰ ਆਪਣੇ ਗਲ ਨਾਲ ਲਾਉਣ ਦਾ ਬਲ ਬਖਸ਼ਿਆ ਵਾ। ਇਹਨਾਂ ਸਾਡੇ ਬਰਾਬਰ ਦੇ ਹੋ ਹੋ ਰਹੇ ਆਪਦੇ ਪੁੱਤਾਂ ਨੂੰ ਵੱਡਿਆਂ ਹੁੰਦਿਆਂ ਦੇਖ ਕੇ ਅਨਮੋਲ ਜਿੱਥੇ ਪੜ੍ਹਾਈ ਦੇ ਵਿੱਚ ਬਹੁਤ ਵਧੀਆ, ਉੱਥੇ ਖੇਡਾਂ ਦੇ ਵਿੱਚ ਵੀ ਅੱਵਲ ਆਉਂਦਾ। ਇਹ ਬੱਚੇ ਨੇ ਜਿੱਥੇ ਕਰੀਬ ਦਸ ਸਾਲ ਦੀ ਉਮਰ ਤੱਕ ਸਕੂਲ ਵੀ ਨਹੀਂ ਸੀ ਕਦੇ ਗਿਆ, ਤੇ ਉਹ ਬੱਚੇ ਨੇ ਪੜ੍ਹਾਈ ਸ਼ੁਰੂ ਕੀਤੀ ਤਾਂ ਪੜ੍ਹਾਈ 'ਚ ਵੀ, ਤੇ ਖੇਡਾਂ ਸ਼ੁਰੂ ਕੀਤੀਆਂ ਤੇ ਖੇਡਾਂ 'ਚ ਵੀ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਨਾਮ ਰੌਸ਼ਨ ਕੀਤਾ। ਇਹਦਾ ਛੋਟਾ ਭਰਾ ਕੀਮਤੀ, ਇਹ ਵੀ ਕਬੱਡੀ ਦਾ ਪਲੇਅਰ ਆ ਬਹੁਤ ਵਧੀਆ, ਇਹ ਸ਼ਤਰੰਜ ਦਾ ਬਹੁਤ ਵਧੀਆ ਪਲੇਅਰ ਆ। ਚੈਸ ਕਹਿੰਦੇ, ਚੈਸ ਚੈਸ ਹੁਣ ਫਸਟ ਜਿੱਤ ਕੇ ਆਇਆ, ਮੈਡਲ ਲੈ ਕੇ ਆਇਆ ਕਬੱਡੀ 'ਚ ਵੀ। ਤੇ ਇੱਧਰ ਆ ਸਾਡੀ ਨਿੱਕੀ ਜਿਹੀ ਕੀਰਤ ਦੇਖੋ, ਮੇਰੇ ਰੱਖੜੀਆਂ ਬੰਨਣ ਦੀ ਪੂਰੀ ਕੋਸ਼ਿਸ਼ ਲੱਗੀ ਹੋਈ ਆ, ਗੱਠਾਂ ਮਾਰਨੀਆਂ ਸਿੱਖ ਰਹੀ ਆ। ਤੇ ਇਹਨਾਂ ਨਿੱਕੀਆਂ ਨਿੱਕੀਆਂ ਧੀਆਂ ਨੇ ਜਿਨ੍ਹਾਂ ਨੇ ਡੇਢ ਸਾਲ ਦੀ ਹੋ ਗਈ ਸੀ ਇਹ, ਸੂਰਜ ਨਹੀਂ ਸੀ ਦੇਖਿਆ। ਤੇ ਇੱਧਰ ਉਹ ਗੁਰਪ੍ਰੀਤ ਕਿੱਥੇ ਵੀਰਾ? ਇਹ ਮੇਰੀ ਸਾਹਿਬਜੋਤ, ਸਾਡੀ ਧੀ ਰਾਣੀ,
ਛੋਟੇ ਛੋਟੀ ਆ।
ਬਾਂਹ ਮੋਟੀ ਹੋ ਗਈ ਮੇਰੀ। ਲੈ ਭਾਈ ਧੀਏ, ਇਹ ਸਾਡੀ ਅਰਾਧਨਾ ਵਾ। ਇਹਦੀਆਂ ਅੱਖਾਂ ਦਾ ਆਪਰੇਸ਼ਨ ਹੋਇਆ ਹੁਣੇ ਹੀ ਥੋੜੇ ਦਿਨ ਪਹਿਲਾਂ ਹੀ, ਬਾਬਾ ਜੀ ਦੀ ਕਿਰਪਾ ਨਾਲ ਹੁਣ ਅੱਖ ਠੀਕ ਹੈ ਮੇਰੀ ਧੀ ਦੀ। ਅੱਜ ਰੱਖੜੀਆਂ ਦਾ ਤਿਉਹਾਰ ਆ ਤੇ ਬਹੁਤ ਸ਼ੁਕਰੀਆ ਤੁਸੀਂ ਇੰਨਾ ਪਿਆਰ, ਇੰਨਾ ਮਾਣ। ਧੰਨਵਾਦ, ਧੰਨਵਾਦ। ਸਤਿ ਸ਼੍ਰੀ ਅਕਾਲ ਭੈਣ। ਨਾ ਭੈਣੇ, ਨਾ ਨਾ।
ਬਾਪੂ ਗੋਪਾਲ ਵਾਸਤੇ ਬਾਪੂ ਦੀ ਭੈਣ ਮੰਦਾ, ਮਾਤਾ ਪਵਨ ਜੀ, ਬਾਪੂ ਗੋਪਾਲ ਜੀ ਦੇ ਪਤਾ ਨਹੀਂ ਕਿਹੜੇ ਜਨਮਾਂ ਦੇ ਰਿਸ਼ਤੇ ਸੀ ਜਿਹੜੇ ਸਾਡੇ ਪਰਿਵਾਰ ਨਾਲ, ਇਕੱਲੇ ਸਾਡੇ ਨਾਲ ਨਹੀਂ, ਲੱਖਾਂ ਲੋਕਾਂ ਦੇ ਨਾਲ। ਇੱਥੇ ਸਾਡੇ ਸੁਪਨਿਆਂ ਦੇ ਘਰ ਵਿੱਚ ਜਦੋਂ ਆਉਂਦੇ ਨੇ ਕੁਝ ਮੈਂਬਰ, ਪਹਿਲਾਂ ਗੋਪਾਲ ਬਾਪੂ ਨੂੰ ਆ ਕੇ ਪੁੱਛਦੇ ਨੇ ਵੀ ਬਾਪੂ ਗੋਪਾਲ ਕਿੱਥੇ ਆ, ਕਿਵੇਂ ਆ। ਤੇ ਭੈਣ ਇਹਨਾਂ ਦੀ ਮੰਦਾ ਥੋੜੀ ਦੇਰ ਤੋੜ ਕੇ, ਮੰਦਾ ਭੈਣ ਆ ਜਿਹੜੀ ਇਹਨਾਂ ਦੇ, ਉਹ ਦੋ ਤਿੰਨ ਵਾਰੀ ਮਿਲ ਕੇ ਗਏ ਨੇ, ਪਰ ਸਾਡੇ ਮਾਤਾ ਜੀ ਹਰ ਵਾਰ ਇਹਨਾਂ ਦੀ ਭੈਣ ਵਾਂਗ ਰੱਖੜੀ ਬੰਨ੍ਹਦੇ ਨੇ। ਹਰ ਸਾਲ ਬਾਪੂ ਗੋਪਾਲ ਰੱਖੜੀ ਵਾਲੇ ਦਿਨ ਆਪਣੀ ਭੈਣ ਨੂੰ ਯਾਦ ਕਰਕੇ ਸਾਡੇ ਇਹਨਾਂ ਪਰਿਵਾਰਕ ਮੈਂਬਰਾਂ ਨਾਲ ਆਪਣਾ ਮਨ ਪਰਚਾਵਾ ਕਰ ਲੈਂਦਾ। ਨਹੀਂ ਬਾਪੂ, ਇਹ ਕੰਮ ਨਹੀਂ ਕਰਨਾ।
Waheguru waheguru waheguru.
ਨਹੀਂ ਬਾਪੂ, ਰੋਣਾ ਥੋੜੀ ਆ ਯਾਰ। ਮੰਦਾ ਆਊਗੀ, ਮੰਦਾ ਆਹ ਦੇ ਮੰਦਾ ਹੀ ਆ ਆਪਣੀ, ਇਹ ਆਪਣੀ ਮੰਦਾ ਹੀ ਆ, ਇਹ ਮੰਦਾ ਨਹੀਂ ਗੀ। ਹੈ
ਤੂੰ ਬਤਾ ਬਤਾ, ਮੈਂ ਕੱਲ ਰੇਡੀਓ ਲੈ ਕੇ ਆਉਂਗੀ।
ਨਵਾਂ ਰੇਡੀਓ ਲੈਣਾ? ਚੱਲ ਨਵਾਂ ਰੇਡੀਓ ਲਿਆਵਾਂਗੇ ਆਪਾਂ ਹੱਸ ਕੇ।
ਪਹਿਲੇ ਖੁਸ਼ ਹੋ ਜਾ।
ਨਵਾਂ ਰੇਡੀਓ ਕਿਹੜਾ ਲਈਏ?
ਕਿਹੜਾ ਲਿਆਣਾ? ਕਿਹੜਾ ਲਿਆਣਾ?
ਕਿਹੜੀ ਕੰਪਨੀ ਦਾ? ਰਾਮਸਨ ਕੰਪਨੀ ਦਾ। ਰਾਮਸਨ ਕੰਪਨੀ ਦਾ ਰੇਡੀਓ ਲਿਆ ਦਿਓ ਭੈਣੇ।
ਠੀਕ ਹੈ, ਹੁਣ ਖੁਸ਼ ਹੋ ਜਾ, अब खुश हो जा आराम से, ठीक है?
ਕਹਿ ਕੇ ਰਾਮਸਨ ਕੰਪਨੀ ਦਾ ਰੇਡੀਓ ਲਿਆ ਦਿਓ ਮੈਨੂੰ।
फिर खुश हो जा तू, फिर खुश हो जा मेरे वीर,
ਸੈਂਕੜੇ ਹੀ ਰੇਡੀਓ ਬਾਪੂ ਨੇ ਤੋੜਤੇ, ਸੈਂਕੜੇ ਹੀ ਰੇਡੀਓ ਤੋੜਤੇ, ਸੈਂਕੜੇ ਹੀ ਰੇਡੀਓ ਤੋੜਤੇ ਮੇਰੇ ਬਾਪੂ ਨੇ। ਮੈਨੂੰ ਪਿਆਰ ਨਹੀਂ ਕਰਦਾ ਤੂੰ? ਹੈਂ? ਸਾਰੇ ਇਹ ਘੁੱਟ ਕੇ ਬਾਂਹ ਮੇਰੀ ਛਾਤੀ ਨਾਲ ਲਾ ਲੈਂਦਾ ਇਹ।
ठीक है? मैं लेके आऊंगी फिर, ठीक है?
ਸਤਿ ਸ੍ਰੀ ਅਕਾਲ ਭੈਣ।
ਬਹੁਤ ਛੋਟਾ ਪੈ ਗਿਆ ਹੈ। ਅੱਗੇ
ਕੋਈ ਨਾ, ਠੀਕ ਆ, ਇੱਥੇ ਬੰਦ। Thank you ਭੈਣ, thank you, ਧੰਨਵਾਦ ਭੈਣ, ਧੰਨਵਾਦ। ਜਿਉਂਦੇ ਵਸਦੇ ਰਹੋ। ਸ਼ੁਕਰੀਆ ਭੈਣ, ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਇਹ ਪਿਆਰ ਹੀ ਹੈ ਜਿਹੜਾ ਤੁਹਾਨੂੰ ਹੋਰ ਹੌਸਲਾ ਦੇਗਾ।
Thank you ਭੈਣੇ, ਬਹੁਤ ਬਹੁਤ ਸ਼ੁਕਰੀਆ,
ਇੰਨਾ ਕੋਈ ਵੀ ਨਹੀਂ ਕਰਦਾ ਅੱਜ ਦੇ ਟਾਈਮ।
ਬਹੁਤ ਬਹੁਤ ਸ਼ੁਕਰੀਆ ਭੈਣੇ, thank you, ਤੁਸੀਂ ਇੱਥੇ ਆਏ ਹੋ।
ਮੈਨੂੰ ਤਾਂ ਇਹ ਖੁਸ਼ੀ ਕਿ ਤੁਹਾਨੂੰ ਮਿਲ ਗਏ।
ਨਹੀਂ।
ਰੱਖੜੀਆਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਇਹ ਬਾਹਾਂ ਤੇ ਗੁੱਟਾਂ ਤੇ ਬੰਨੀਆਂ ਹੋਈਆਂ ਰੱਖੜੀਆਂ ਸਾਡੀਆਂ ਮਾਵਾਂ ਨੇ, ਭੈਣਾਂ ਨੇ, ਬੱਚਿਆਂ, ਨਿੱਕੀਆਂ ਨਿੱਕੀਆਂ ਧੀਆਂ ਨੇ, ਮਾਵਾਂ ਵਰਗੀਆਂ ਵੱਡੀਆਂ ਭੈਣਾਂ ਨੇ ਬੜੀਆਂ ਅਸੀਸਾਂ ਦਿੱਤੀਆਂ, ਦੁਆਵਾਂ ਦਿੱਤੀਆਂ। ਇਹ ਹੈ ਤਾਂ ਇੱਕ ਧਾਗਾ, ਕਿਸੇ ਦੇ ਵਿੱਚ ਚਾਰ ਮੋਤੀ ਪਰੋਏ ਹੋਏ ਆ, ਹੈ ਤਾਂ ਇੱਕ ਧਾਗਾ ਹੀ ਆ, ਪਰ ਜੇ ਮੰਨੀਏ ਤਾਂ ਇੱਕ ਬਚਨ ਆ, ਜੇ ਸਮਝੀਏ ਤਾਂ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਛੋਟੇ ਹੁੰਦਿਆਂ ਤੋਂ ਹੀ ਸਾਨੂੰ ਇੰਨੀ ਕੁ ਸੋਝੀ ਮਹਾਰਾਜ ਨੇ ਬਖਸ਼ੀ ਆ ਵੀ ਅਸੀਂ ਇਹਨਾਂ ਭੈਣਾਂ ਦੇ ਇਹ ਬੰਨੇ ਹੋਏ ਇਸ ਧਾਗੇ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਰਹੇ ਹਾਂ। ਮੈਂ ਛੋਟਾ ਜਿਹਾ ਸੀ ਜਦੋਂ ਮੇਰੀਆਂ ਭੈਣਾਂ, ਮਾਮਾ ਜੀ ਦੀਆਂ ਬੇਟੀਆਂ ਨੇ ਰੱਖੜੀ ਬੰਨ੍ਹਣੀ ਤਾਂ ਮੈਂ ਉਹ ਪੂਰਾ ਸਾਲ ਉਹਨੂੰ ਬੰਨ੍ਹ ਕੇ ਰੱਖਣਾ, ਸੰਭਾਲ ਕੇ ਰੱਖਣਾ। ਜਦੋਂ ਰੱਖੜੀ ਤੇ ਜਾਣਾ ਅਗਲੀ ਵਾਰੀ ਤਾਂ ਇਹਨਾਂ ਦੇ ਹੱਥੋਂ ਹੀ ਉਹ ਲਹਾਉਣੀ। ਤਾਂ ਫਿਰ ਉਹ ਬਚਨ ਨਿਭਾਉਂਦਿਆਂ ਨਿਭਾਉਂਦਿਆਂ ਅਕਾਲ ਪੁਰਖ waheguru ਜੀ ਨੇ ਐਡੀ ਵੱਡੀ ਜ਼ਿੰਮੇਵਾਰੀ ਦੇਤੀ, ਜਿੱਥੇ ਲੱਖਾਂ ਹੀ ਭੈਣਾਂ, ਲੱਖਾਂ ਹੀ ਮਾਵਾਂ, ਲੱਖਾਂ ਹੀ ਜਿੱਥੇ ਸਾਡੀਆਂ ਧੀਆਂ ਵਰਗੀਆਂ ਛੋਟੀਆਂ ਬੱਚੀਆਂ ਜਿਹੜੀਆਂ ਸਾਨੂੰ ਆਪਣਾ ਸਮਝਦੇ ਨੇ, ਜਿਹੜੇ ਸਾਨੂੰ ਆਪਣਾ ਸਮਝ ਕੇ ਦੁਆਵਾਂ ਦਿੰਦੇ ਨੇ, ਅਸੀਸਾਂ ਦਿੰਦੇ ਨੇ। ਅੱਜ ਸੁਪਨਿਆਂ ਦੇ ਘਰ ਵਿੱਚ ਅਸੀਂ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਦੇ ਹਾਂ, ਜਿੱਥੇ ਸੱਤ ਸੌ ਤੋਂ ਵੱਧ ਮੈਂਬਰ ਸੁਪਨਿਆਂ ਦੇ ਘਰ 'ਚ ਰਹਿ ਰਹੇ ਨੇ, ਉੱਥੇ ਪੰਜ ਹਜ਼ਾਰ ਤੋਂ ਵੱਧ ਮੈਂਬਰ ਆਪੋ ਆਪਣੇ ਘਰਾਂ 'ਚ ਵੀ ਜਾ ਚੁੱਕੇ ਨੇ। ਜਿੱਥੇ ਆਪੋ ਆਪਣੇ ਟਿਕਾਣਿਆਂ ਤੇ ਜਾ ਚੁੱਕੇ ਨੇ, ਉੱਥੇ ਅਕਾਲ ਪੁਰਖ waheguru ਦੇ ਚਰਨਾਂ 'ਚ ਵੀ ਸੱਤ ਸੌ ਦੇ ਕਰੀਬ ਮੈਂਬਰ ਜਾ ਚੁੱਕੇ ਨੇ। ਇਹ ਡਿਊਟੀ ਪਿਛਲੇ ਅੱਠ ਨੌ ਸਾਲਾਂ 'ਚ ਜਿਹੜੀ ਮਹਾਰਾਜ ਨੇ ਬਖਸ਼ੀ ਆ, ਉਹਨਾਂ ਨੂੰ ਨਿਭਾਉਣ ਦਾ ਯਤਨ ਕਰ ਰਹੇ ਹਾਂ। ਅਰਦਾਸ ਕਰਿਓ ਇਸ ਜ਼ਿੰਮੇਵਾਰੀ ਨੂੰ ਆਪਣੇ ਆਖਰੀ ਸਾਹਾਂ ਤੱਕ ਨਿਭਾ ਸਕੀਏ, ਇਸ ਧਾਗੇ ਦੀ ਅਹਿਮੀਅਤ ਨੂੰ ਸਮਝ ਕੇ ਇਸ ਫਰਜ਼ ਨੂੰ ਨਿਭਾ ਸਕੀਏ। ਇਹਨਾਂ ਧੀਆਂ ਦਾ, ਭੈਣਾਂ ਦਾ ਸਾਡੇ ਤੇ ਜਿਹੜਾ ਯਕੀਨ ਆ, ਸਾਡੇ ਤੇ ਜਿਹੜਾ ਵਿਸ਼ਵਾਸ ਆ, ਸਾਡੇ ਤੇ ਜਿਹੜਾ ਇਹਨਾਂ ਨੂੰ ਉਮੀਦ ਆ ਜਿਹੜੀ ਸਾਡੇ ਤੋਂ, ਉਹਦੇ ਤੇ ਖਰੇ ਉਤਰ ਸਕੀਏ। ਅਰਦਾਸ ਕਰੋ। ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਚਿੱਠੀਆਂ ਰਾਹੀਂ ਵੀ ਭੇਜੀਆਂ, ਜਿਨ੍ਹਾਂ ਨੇ ਫੋਨ ਕਰ ਕਰਕੇ ਵੀ ਦੁਆਵਾਂ ਦਿੱਤੀਆਂ। ਪਾਕਿਸਤਾਨ ਦੇ ਵਿੱਚ ਇੱਕ ਸਾਡੀ ਭੈਣ ਆ ਕਰਤਾਰਪੁਰ ਸਾਹਿਬ ਦੇ ਕੋਲੇ, ਉਹ ਭੈਣ ਸਵੇਰ ਦੀ ਫੋਨ ਕਰ ਰਹੀ ਆ। ਫਿਰ ਹੋਰ ਪਤਾ ਨਹੀਂ ਕਿੰਨੀਆਂ ਹੀ ਭੈਣਾਂ ਨੇ ਦੁਆਵਾਂ ਦਿੱਤੀਆਂ, ਅਰਦਾਸਾਂ। ਸਾਡੀ ਭੈਣ ਸੀਮਾ ਭੈਣ ਗੁਰੂ ਹਰਸਹਾਏ ਤੋਂ ਰੱਖੜੀ ਵੀ ਬੰਨ੍ਹ ਕੇ ਗਏ। ਜੇ ਨਾਮ ਲਈਏ ਤਾਂ ਬਿਆਨ ਨਹੀਂ ਹੋਣਗੇ। ਵਾਹਿਗੁਰੂ ਖਾਲਸਾ।